ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ can TV Punjabi, ਮੈਂ ਹਾਂ ਰਵਿੰਦਰ ਸਿੰਘ ਬੱਦਨ। ਅੱਜ ਚੰਡੀਗੜ੍ਹ ਦੇ ਵਿੱਚ ਕਿਸਾਨਾਂ ਤੇ ਕੇਂਦਰ ਦੇ ਵਿਚਾਲੇ 7ਵੇਂ ਗੇੜ ਦੀ ਮੀਟਿੰਗ ਹੈ। ਪਹਿਲਾਂ ਇਹ ਅੱਜ ਸ਼ਾਮ ਨੂੰ 5 ਵਜੇ ਮੀਟਿੰਗ ਹੋਣੀ ਸੀ, ਪਰ ਅਚਾਨਕ ਕਾਲ ਆਉਂਦੀ ਹੈ ਤੇ ਸਵੇਰੇ ਇਹ ਮੀਟਿੰਗ ਦਾ ਸਮਾਂ ਰੱਖ ਲਿਆ ਜਾਂਦਾ ਹੈ। ਤੇ ਇਸੇ ਮੀਟਿੰਗ ਦੇ ਵਿੱਚ ਜੋ 7ਵੇਂ ਗੇੜ ਦੀ ਮੀਟਿੰਗ ਹੈ, ਇਸ ਦੇ ਵਿੱਚ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ, ਨਾਲ ਉੱਥੇ ਸਰਵਨ ਸਿੰਘ ਪੰਧੇਰ ਪਹੁੰਚੇ ਨੇ, ਨਾਲ ਜਗਜੀਤ ਸਿੰਘ ਡੱਲੇਵਾਲ ਵੀ ਪਹੁੰਚੇ ਨੇ, ਜੋ ਫਿਲਹਾਲ ਮਰਨ ਵਰਤ ਤੇ ਨੇ, ਪਰ ਉਹਨਾਂ ਨੂੰ ਐਂਬੂਲੈਂਸ ਦੇ ਰਾਹੀਂ ਖਨੌਰੀ ਮੋਰਚੇ ਤੋਂ ਚੰਡੀਗੜ੍ਹ ਲਿਆਂਦਾ ਗਿਆ ਤੇ ਉੱਥੇ ਹੁਣ ਮੀਟਿੰਗ ਦੇ ਵਿੱਚ ਉਹ ਮੌਜੂਦ ਨੇ। ਕਿਸਾਨਾਂ ਦੀ ਮੰਗਾਂ 10 ਨੇ, ਜੋ ਮੁੱਖ ਮੰਗਾਂ ਨੇ ਐਮਐਸਪੀ ਜੋ ਉਹਨਾਂ ਦੇ ਲਾਗੂ ਹੋਵੇ, ਜਿਹੜੀਆਂ ਦੋ ਤਿੰਨ ਫਸਲਾਂ ਤੇ ਮਿਲਦੀ ਹੈ ਉਹਨਾਂ ਤੋਂ ਇਲਾਵਾ ਬਾਕੀ ਫਸਲਾਂ ਤੇ ਮਿਲੇ। ਦੂਜੇ ਪਾਸੇ ਜੋ ਕਿਸਾਨੀ ਸੰਘਰਸ਼ ਦੇ ਦੌਰਾਨ ਕੇਸ ਹੋਏ ਸੀ ਉਹ ਰੱਦ ਕੀਤੇ ਜਾਣ ਤੇ ਹੋਰ ਵੀ ਕਈ ਮਸਲੇ ਨੇ, ਜਿਵੇਂ ਬਾਰਡਰ ਖੋਲ੍ਹੇ ਜਾਣ, ਦਿੱਲੀ ਜਾ ਕੇ ਗੱਲਬਾਤ ਕਰਨੀ ਚਾਹੁੰਦੇ ਨੇ ਪਰ ਉਸ ਸਭ ਨੂੰ ਲੈ ਕੇ ਰੋਕਾਂ ਲੱਗੀਆਂ ਹੋਈਆਂ ਨੇ। ਜਿੰਨੇ ਕਿਸਾਨ ਸ਼ਹੀਦ ਹੋਏ ਨੇ ਉਹਨਾਂ ਨੂੰ ਮੁਆਵਜ਼ਾ, ਨੌਕਰੀਆਂ ਮਿਲਣ, ਇਸ ਨੂੰ ਲੈ ਕੇ ਵੀ ਮੰਗਾਂ ਨੇ। ਤਾਂ ਲਗਾਤਾਰ ਕਿਸਾਨਾਂ ਦੀ ਸਰਕਾਰ ਦੇ ਨਾਲ ਗੱਲਬਾਤ ਚੱਲ ਰਹੀ ਹੈ, ਪਰ ਮੁੱਖ ਮੁੱਦਾ ਐਮਐਸਪੀ ਹੈ, ਜਿਸ ਨੂੰ ਲੈ ਕੇ ਕਿਸਾਨ ਗਰੰਟੀ ਕਾਨੂੰਨ ਮੰਗ ਰਹੇ ਨੇ। ਪਰ ਕੇਂਦਰ ਵੱਲੋਂ ਫਿਲਹਾਲ ਹਜੇ ਤੱਕ ਇਹਨਾਂ ਗਰੰਟੀ ਨੂੰ ਲੈ ਕੇ ਜੋ ਚਰਚਾ ਜ਼ਰੂਰ ਛਿੜੀ ਹੈ, ਪਰ ਉਸ ਦੇ ਨਤੀਜੇ ਕੋਈ ਸਾਹਮਣੇ ਨਹੀਂ ਆਏ ਨੇ। ਇਸ ਸਭ ਦੌਰਾਨ ਤੁਸੀਂ ਮੀਟਿੰਗ ਦੇ ਵਿੱਚ ਪਹੁੰਚੇ ਇਹਨਾਂ ਲੋਕਾਂ ਦੀਆਂ ਤਸਵੀਰਾਂ ਦੇਖ ਸਕਦੇ ਹੋ। ਇਸ ਦੇ ਵਿੱਚ ਕੇਂਦਰ ਦੇ ਮੰਤਰੀ ਵੀ ਮੌਜੂਦ ਨੇ, ਪੰਜਾਬ ਦੇ ਮੰਤਰੀ ਵੀ ਮੌਜੂਦ ਨੇ ਤੇ ਨਾਲ ਹੀ ਕਿਸਾਨ ਆਗੂ ਵੀ ਮੌਜੂਦ ਨੇ। ਜੇਕਰ ਗੱਲ ਕਰੀਏ ਤਾਂ ਕੇਂਦਰ ਦੇ ਵੱਲੋਂ ਕੇਂਦਰ ਖੇਤੀਬਾੜੀ ਮੰਤਰੀ ਸ਼ਿਵਰਾਜ ਚੌਹਾਨ, ਮੰਤਰੀ ਪ੍ਰਹਲਾਦ ਜੋਸ਼ੀ, ਮੰਤਰੀ ਪਿਊਸ਼ ਗੋਇਲ, ਇਹ ਕੇਂਦਰ ਵੱਲੋਂ ਇਸ ਮੀਟਿੰਗ ਦੇ ਵਿੱਚ ਮੌਜੂਦ ਨੇ। ਪੰਜਾਬ ਦੇ ਵੱਲੋਂ ਜੋ ਨਾਮ ਸਾਹਮਣੇ ਆਏ ਨੇ, ਖਜ਼ਾਨਾ ਮੰਤਰੀ ਹਰਪਾਲ ਸਿੰਘ ਚੀਮਾ, ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਮੰਤਰੀ ਲਾਲ ਚੰਦ ਕਟਾਰੂਚੱਕ, ਇਹਨਾਂ ਦੇ ਨਾਮ ਸਾਹਮਣੇ ਆਏ ਨੇ। ਤੇ ਇਹਨਾਂ ਵੱਲੋਂ ਕਿਸਾਨਾਂ ਦੇ ਨਾਲ ਜੋ ਅੰਦਰ ਮੀਟਿੰਗ ਕੀਤੀ ਜਾ ਰਹੀ ਹੈ, ਗੱਲਬਾਤ ਹੋ ਰਹੀ ਹੈ, ਹੋ ਸਕਦਾ ਕਿ ਇਸ ਨੂੰ ਲੈ ਕੇ ਕੋਈ ਸਾਰਥਕ ਨਤੀਜਾ ਜਲਦ ਨਿਕਲ ਕੇ ਸਾਹਮਣੇ ਆਵੇ। ਇਸੇ ਦੌਰਾਨ ਸਰਵਨ ਸਿੰਘ ਪੰਧੇਰ ਦਾ ਬਿਆਨ ਵੀ ਸਾਹਮਣੇ ਆਇਆ, ਜੋ ਮੀਟਿੰਗ ਵਿੱਚ ਮੌਜੂਦ ਹੋਣ ਤੋਂ ਪਹਿਲਾਂ ਉਹਨਾਂ ਨੇ ਕੁਝ ਸੁਨੇਹੇ ਨੇ ਜੋ ਲੋਕਾਂ ਨੂੰ ਸਾਂਝੇ ਕੀਤੇ ਨੇ।
मीटिंग में कोई निर्णय होना चाहिए, क्योंकि बहुत समय होगा आंदोलन को चलते हुए और आंदोलन का कोई सुखद हल निकलना चाहिए। सरकार के अपने आंकड़े बता रहे हैं कि 15 करोड़ किसान परिवार है, इसकी 5 से भी गुना कर ले 80 करोड़ आबादी है, देश का 60% हिस्सा जो अभी मांग कर रहा है, तो ये लोकतांत्रिक मुल्क में उनकी आवाज़ का सम्मान होना चाहिए, ऐसा हम मानते हैं। तो हमें आशा है एमएसपी लीगल गारंटी कानून के ऊपर जो गतिरोध है वो टूटेगा आज और बात आगे बढ़ेगी। और एक बात जो ज़्यादा मेरे आज पंजाब सरकार की दोनों बॉर्डरों के ऊपर फोर्स की डिप्लॉयमेंट बहुत ज़्यादा है, उसके क्या कारण है ये तो पंजाब सरकार जान सकती है। फिर पंजाब के अन्य क्षेत्रों में बहुत बड़ी डिप्लॉयमेंट जो है पंजाब पुलिस फोर्स ने की हुई है। हाँ, उनको हमारी हिफाजत के लिए की है या कुछ उनको और इनपुट्स हैं अभी तक, तो हम आशा करेंगे पंजाब सरकार इसके बारे में जरूर पंजाबियों के सामने तथ्य रखे भी इतनी बड़ी फोर्स इकट्ठी करने के पीछे उनकी मंशा क्या है। और आते हुए आपको मालूम है कुछ साथियों को हमें रोका गया, पहले तो नहीं रोका गया था, चलो अब आ गए हैं सभी साथी। तो पंजाब सरकार के अंदर क्या बन रहा है, केंद्र पंजाब किस तरह की बात सोच रहा है, ये उनको बताना पड़ेगा। हम तो अभी कोई पुष्टि नहीं कर सकते।
7वें दौर की मीटिंग चल रही है सर, और कोई कॉम्प्रोमाइज़ करना पड़ा आज की मीटिंग में, तो क्या करके इस मसले को यहाँ ख़त्म किया जाएगा या फिर आगे लगातार
नहीं, देखो, मैं तो कहता हूँ कि सरकार तो एक तरफा भी ऐलान कर सकती हो, MSP legal guarantee कानून बनाने की मांग का ऐलान करें तो गतिरोध टूट के आगे सुखद हल निकल सकता है, जैसा हम मानते हैं।
डाउन रखो यार, डाउन रखो। ਠੀਕ ਹੈ ਜੀ।
ਠੀਕ ਹੈ ਸਰ। ਬਿਲਕੁਲ, ਦੇਖੋ ਸਰਵਨ ਸਿੰਘ ਪੰਧੇਰ ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਸੀ, ਉਹਨਾਂ ਨੇ ਸਿੱਧੇ।
ਤਾਂ ਹੁਣ ਦੇਖਣਾ ਇਹ ਹੋਵੇਗਾ ਕਿ 7ਵੇਂ ਗੇੜ ਦੀ ਮੀਟਿੰਗ ਤੋਂ ਬਾਅਦ ਕੀ ਕੇਂਦਰ ਤੇ ਕਿਸਾਨਾਂ ਦੇ ਵਿਚਾਲੇ ਕੋਈ ਸੁਲ੍ਹਾ ਹੁੰਦੀ ਹੈ, ਕੋਈ ਸੰਕੇਤ ਨਿਕਲ ਕੇ ਸਾਹਮਣੇ ਆਉਂਦੇ ਨੇ ਕਿ ਜੋ ਖਨੌਰੀ ਬਾਰਡਰ ਤੇ ਚੱਲ ਰਿਹਾ ਮੋਰਚਾ, ਸ਼ੰਭੂ ਤੇ ਚੱਲ ਰਿਹਾ ਮੋਰਚਾ, ਜਾਂ ਫਿਰ ਕਿਸਾਨਾਂ ਵੱਲੋਂ ਲਗਾਤਾਰ ਕੇਂਦਰ ਨਾਲ ਗੱਲਬਾਤ ਦੇ ਕਰਕੇ MSP ਹੱਲ ਕਰਵਾਉਣ ਦੀ ਗੱਲ ਹੈ। ਇਹ ਸਾਰੇ ਮਸਲੇ ਜੇਕਰ ਅੱਜ ਹੱਲ ਹੋ ਜਾਂਦੇ ਨੇ ਤਾਂ ਵੀ ਇੱਕ ਵੱਡੀ ਖਬਰ ਹੋਵੇਗੀ, ਪਰ ਜੇਕਰ 6 ਗੇੜ ਦੀ ਕੋਈ ਨਤੀਜਾ ਨਹੀਂ ਨਿਕਲਿਆ ਤਾਂ 7ਵੇਂ ਗੇੜ ਦਾ ਨਤੀਜੇ ਦੇ ਉੱਤੇ ਸਾਰਿਆਂ ਦੀ ਨਜ਼ਰ ਬਣੀ ਹੋਈ ਹੈ। Bureau report, can TV Punjabi.